ਮੈਂ ਜੀ 30 ਸਾਲ ਲਾ ਕੇ ਰਿਟਾਇਰਮੈਂਟ ਹੋਇਆ।
ਕਿਹੜੀ ਜੌਬ ਕਰ?
ਮੈਂ ਜੀ ਪੰਜਾਬ ਹੋਮਗਾਰਡ ਤੋਂ। ਜਿਹੜੀ ਰਿਟਾਇਰਮੈਂਟ ਹੈ ਮੇਰੀ ਸਿਟੀ ਟ੍ਰੈਫਿਕ ਲੁਧਿਆਣਾ ਤੋਂ ਹੋਈ ਸੀ।
ਸਾਰਿਆਂ ਨੂੰ ਸ਼ੌਕ ਹੁੰਦਾ ਆ ਕਿ ਜਦੋਂ ਅਸੀਂ ਰਿਟਾਇਰ ਹੋ ਗਏ, ਅਸੀਂ ਇੱਧਰ ਘੁੰਮਣ ਜਾਣਾ, ਉੱਧਰ ਘੁੰਮਣ ਜਾਣਾ। ਤੁਹਾਡੇ ਕੁਝ ਇੱਦਾਂ ਦੇ ਸ਼ੌਕ ਨਹੀਂ ਹੈਗੇ?
ਦੇਖੋ, ਸ਼ੌਕ ਵੀ ਪੂਰੇ ਕਰੀਦੇ ਆਪਾਂ। ਮੈਂ ਵਿਹਲੇ ਰਹਿਣਾ ਨਹੀਂ ਚਾਹੁੰਦਾ ਕਿ ਕੋਈ ਨਾ ਕੋਈ ਕੰਮ ਕਾਰ ਕਰਦੇ ਰਹੀਏ ਤਾਂ ਅੱਛੀ ਗੱਲ ਆ। ਆਪਣਾ ਕੰਮ ਵੀ ਚੱਲਦਾ ਰਹੇ ਤੇ ਸਰੀਰ ਵੀ ਨਾਲ ਚੱਲਦਾ। ਜਿੰਨਾ ਚਿਰ ਸਰੀਰ ਚੱਲਦਾ, ਇਹ ਤੋਂ ਕੰਮ ਲਵੋ। ਮੈਂ 6 ਦਿਨ ਇੱਥੇ ਕੰਮ ਕਰਦਾ, ਆਪਣੀ ਕਿਰਤ ਕਰਦਾ ਜੀ। ਸੱਤਵੇਂ ਜਿਹੜੀ ਐਤਵਾਰ ਦੀ ਹੋਈ ਛੁੱਟੀ ਹੁੰਦੀ ਆ, ਉਹ ਸਿਰਫ ਆਪਣੇ ਸ਼ੌਕ ਹੁੰਦੇ ਘੁੰਮ ਫਿਰ ਜਾਈਦਾ, ਗੁਰਦੁਆਰਾ ਸਾਹਿਬ ਜਾਈਦਾ, ਮੱਥਾ ਟੇਕੀਦਾ ਵੀ ਮਾਲਕ ਮੂਹਰੇ ਅਰਦਾਸ ਕਰੀਦੀ ਵੀ ਮਾਲਕਾ ਸਰੀਰ ਨੂੰ ਵੀ ਤੰਦਰੁਸਤੀ ਬਖਸ਼ੀ ਤੇ ਕੰਮ ਕਰਨ ਦੇ ਵਿੱਚ ਵਧੀਆ ਚੱਲਦਾ। ਯੂਥ ਆ ਵੀ ਉਹਨਾਂ ਨੂੰ ਚਾਹੀਦਾ ਵੀ ਆਪਣੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਤੇ ਨਸ਼ਿਆਂ ਤੋਂ ਦੂਰ ਰਹੋ ਤੇ ਮਾੜੀ ਸੋਚ ਨਾ ਰੱਖੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headline. ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਬਲਰਾਜ ਸਿੰਘ ਜੀ ਕੋਲ, ਜਿਨ੍ਹਾਂ ਦੀ ਜੇ ਗੱਲ ਕੀਤੀ ਜਾਵੇ ਇਹ ਪੰਜਾਬ ਹੋਮ ਗਾਰਡ ਵੱਲੋਂ ਰਿਟਾਇਰ ਨੇ ਤੇ ਅੱਜ ਇੱਕ ਛੋਲੇ ਕੁਲਚੇ ਦੀ ਰੇਹੜੀ ਲਾ ਰਹੇ ਨੇ। ਗੱਲ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਠੀਕ ਆ ਜੀ।
ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਕਿੰਨੇ ਇਅਰਸ ਬਾਅਦ ਤੁਸੀਂ ਰਿਟਾਇਰ ਹੋਏ ਹੋ?
ਮੈਂ ਜੀ 30 ਸਾਲ ਲਾ ਕੇ ਰਿਟਾਇਰਮੈਂਟ ਹੋਇਆ।
ਕਿਹੜੀ ਜੌਬ ਕਰ?
ਮੈਂ ਜੀ ਪੰਜਾਬ ਹੋਮਗਾਰਡ ਤੋਂ।
ਜੀ।
ਜਿਹੜੀ ਰਿਟਾਇਰਮੈਂਟ ਹੈ ਮੇਰੀ ਸਿਟੀ ਟ੍ਰੈਫਿਕ ਲੁਧਿਆਣਾ ਤੋਂ ਹੋਈ ਸੀ। ਹਾਂਜੀ ਸਰ।
ਤੇ ਇਸ ਰਿਟਾਇਰਮੈਂਟ ਤੋਂ ਬਾਅਦ ਹਰ ਕਿਸੇ ਦਾ ਇੱਕ ਸੁਪਨਾ ਹੁੰਦਾ ਹੈ ਕਿ ਮੈਂ ਇੰਨੇ ਦਿਨ ਕੰਮ ਕੀਤਾ, ਇੰਨੇ ਸਾਲ ਮੈਂ ਕੰਮ ਕੀਤੇ, ਬਾਕੀ ਦੀ ਜ਼ਿੰਦਗੀ ਮੈਂ ਐਸ਼ ਨਾਲ ਗੁਜ਼ਾਰਨੀ ਹੈ, ਇੱਧਰ ਘੁੰਮਣਾ ਹੈ, ਉੱਧਰ ਘੁੰਮਣਾ ਹੈ, ਪਰ ਤੁਸੀਂ ਇੱਕ ਛੋਲੇ ਦੀ ਰੇਹੜੀ ਲਾ ਰਹੇ ਹੋ, ਕਾਰਨ ਕੀ ਹੈ?
ਅਰੇ ਕਿ ਵੀ ਮੈਂ ਵਿਹਲੇ ਰਹਿਣਾ ਨਹੀਂ ਚਾਹੁੰਦਾ ਕਿ ਕੋਈ ਨਾ ਕੋਈ ਕੰਮ ਕਾਰ ਕਰਦੇ ਰਹੀਏ ਤਾਂ ਅੱਛੀ ਗੱਲ ਆ। ਇਹਦੇ ਨਾਲ ਆਪਣਾ ਕੰਮ ਵੀ ਚੱਲਦਾ ਰਹੇ ਤੇ ਸਰੀਰ ਵੀ ਨਾਲ ਚੱਲਦਾ। ਜਿੰਨਾ ਚਿਰ ਸਰੀਰ ਚੱਲਦਾ, ਇਹ ਤੋਂ ਕੰਮ ਲਵੋ। ਸੋ ਆਪਣੀ ਮਿਹਨਤ ਕਰ ਰਿਹਾ ਜੀ, ਕਿਰਤ ਕਰ ਰਿਹਾ ਮੈਂ ਆਪਣੀ। ਹਾਂਜੀ ਸਰ।
ਜੇ ਹੋਮ ਗਾਰਡ ਦੀ ਗੱਲ ਕੀਤੀ ਜਾਵੇ, ਜਿਹੜੇ ਪੰਜਾਬ ਹੋਮ ਗਾਰਡ ਰਿਟਾਇਰ ਹੁੰਦੇ ਨੇ, ਇਹਨਾਂ ਦੀ ਕੋਈ ਮਤਲਬ ਕਿ ਪੈਨਸ਼ਨ ਵਗੈਰਾ ਤਾਂ ਨਹੀਂ ਲੱਗਦੀ?
ਪੈਨਸ਼ਨ ਸਾਹਿਬ ਜੀ, ਅਸੀਂ ਕੱਚੇ ਮੁਲਾਜ਼ਮ ਆ, ਸਾਡੀ ਜੇ ਪੈਨਸ਼ਨ ਨਹੀਂ ਲੱਗੀ ਤੇ ਲੱਗਣੀ ਚਾਹੀਦੀ ਆ ਤੇ ਹਿਸਾਰ ਹੁਣ ਬਣੇ ਹੋਏ ਲੱਗ ਜੂਗੀ।
ਲੱਗ ਜੂਗੀ?
ਹਾਂਜੀ।
ਉਮੀਦ ਹੈਗੀ ਹੈ?
ਉਮੀਦ ਪੂਰੀ ਆ ਜੀ।
ਅੱਛਾ, ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਪੁੱਛਣਾ ਚਾਹੂੰਗੀ। ਕਿਤੇ ਨਾ ਕਿਤੇ ਨਾ ਸਾਰਿਆਂ ਨੂੰ ਸ਼ੌਕ ਹੁੰਦਾ ਆ ਕਿ ਜਦੋਂ ਅਸੀਂ ਰਿਟਾਇਰ ਹੋ ਗਏ, ਅਸੀਂ ਇੱਧਰ ਘੁੰਮਣ ਜਾਣਾ, ਉੱਧਰ ਘੁੰਮਣ ਜਾਣਾ। ਤੁਹਾਡੇ ਕੁਝ ਇੱਦਾਂ ਦੇ ਸ਼ੌਕ ਨਹੀਂ ਹੈਗੇ?
ਦੇਖੋ, ਸ਼ੌਕ ਵੀ ਪੂਰੇ ਕਰੀਦੇ ਆਪਾਂ।
ਜੀ।
ਮੈਂ 6 ਦਿਨ ਇੱਥੇ ਕੰਮ ਕਰਦਾ, ਆਪਣੀ ਕਿਰਤ ਕਰਦਾ।
ਜੀ।
ਸੱਤਵੇਂ ਜਿਹੜੀ ਐਤਵਾਰ ਦੀ ਹੋਈ ਛੁੱਟੀ ਹੁੰਦੀ ਆ, ਉਹ ਸਿਰਫ ਆਪਣੇ ਸ਼ੌਕ ਹੁੰਦੇ ਘੁੰਮ ਫਿਰ ਜਾਈਦਾ, ਗੁਰਦੁਆਰਾ ਸਾਹਿਬ ਜਾਈਦਾ, ਮੱਥਾ ਟੇਕੀਦਾ ਵੀ ਮਾਲਕ ਮੂਹਰੇ ਅਰਦਾਸ ਕਰੀਦੀ ਵੀ ਮਾਲਕਾ ਸਰੀਰ ਨੂੰ ਵੀ ਤੰਦਰੁਸਤੀ ਬਖਸ਼ੀ ਤੇ ਕੰਮ ਕਰਨ ਦੇ ਵਿੱਚ ਵਧੀਆ ਚੱਲਦਾ। ਹਾਂਜੀ।
ਕਿੰਨੇ ਚਿਰ ਤੋਂ ਤੁਸੀਂ ਇਹ ਰੇਹੜੀ ਲਾ ਰਹੇ ਹੋ?
ਮੈਨੂੰ ਹੋ ਗਏ ਜੀ 9 ਮਹੀਨੇ ਹੋ ਗਏ ਆ।
9 ਮਹੀਨੇ।
ਹਾਂਜੀ।
ਕਿੱਦਾਂ ਦਾ ਰਿਸਪੌਂਸ ਆ ਰਿਹਾ ਕਿ ਲੋਕਾਂ ਵੱਲੋਂ ਕਿੱਦਾਂ ਪਸੰਦ ਕੀਤਾ ਜਾਂਦਾ?
ਅੱਛਾ ਆ ਰਿਹਾ ਜੀ, ਬਹੁਤ ਵਧੀਆ ਆ ਰਿਹਾ।
ਬਹੁਤ ਵਧੀਆ।
ਹਾਂਜੀ।
ਕਿਤੇ ਨਾ ਕਿਤੇ ਹੁੰਦਾ ਹੈ, ਅੱਜ ਦੇ ਜਿਹੜੇ ਨੌਜਵਾਨ ਨੂੰ ਤੁਸੀਂ ਦੇਖਦੇ ਹੋ ਕਿ ਨਸ਼ਿਆਂ ਵੱਲ ਜਾ ਰਹੇ ਨੇ, ਆਪਣਾ ਰਾਹ ਜਿਹੜਾ ਹੈ ਭਟਕਦੇ ਹੋਏ ਜਾ ਰਹੇ ਨੇ, ਉਹਨਾਂ ਨੂੰ ਦੇਖ ਕੇ ਕੀ ਮਨ ਦੇ ਵਿੱਚ, ਦਿਮਾਗ ਦੇ ਵਿੱਚ ਸਭ ਤੋਂ ਪਹਿਲਾਂ ਕੀ ਆ?
ਮੈਂ ਤਾਂ ਇਹ ਗੱਲ ਕਹਿਣਾ ਵੀ ਜਿਹੜੇ ਨੌਜਵਾਨ ਯੂਥ ਆ ਵੀ ਉਹਨਾਂ ਨੂੰ ਚਾਹੀਦਾ ਵੀ ਆਪਣੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਤੇ ਨਸ਼ਿਆਂ ਤੋਂ ਦੂਰ ਰਹੋ ਤੇ ਮਾੜੀ ਸੋਚ ਨਾ ਰੱਖੋ।
ਅੱਛਾ, ਇਹ ਤੁਸੀਂ ਇੰਨੇ ਸਾਲ ਜਿਹੜੇ ਨੌਕਰੀ ਕੀਤੀ ਹੈ, ਇੱਕ ਸਰਕਾਰੀ ਨੌਕਰੀ ਕੀਤੀ ਹੈ, ਕੁਝ ਇਦਾਂ ਦਾ ਹਾਦਸਾ ਸਾਡੇ ਨਾਲ ਬਿਆਨ ਕਰੋਗੇ ਜਾਂ ਦੱਸੋਗੇ ਜੋ ਸੋਚ ਕੇ ਤੁਹਾਨੂੰ ਲੱਗਿਆ ਹੋਵੇ ਕਿ ਨਹੀਂ ਯਾਰ, ਇਹ ਨੌਕਰੀ ਗਲਤ ਹੈ, ਇਦਾਂ ਨਹੀਂ ਹੋਣਾ ਚਾਹੀਦਾ?
ਨਹੀਂ, ਐਸੀ ਤਾਂ ਕੋਈ ਗੱਲਬਾਤ ਨਹੀਂ, ਬਿਲਕੁਲ ਠੀਕ ਠਾਕ ਆ ਤੇ ਮਤਲਬ ਵਧੀਆ ਤਰੀਕੇ ਨਾਲ ਆਪਣੇ ਸੋਚ ਰੱਖੇ ਤੇ ਡਿਊਟੀ ਮਾੜੀ ਨਹੀਂ, ਠੀਕ ਆ, ਵਧੀਆ।
ਜੀ। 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 ਮਤਲਬ ਜਿੰਨੀ ਵੀ ਤੁਹਾਡੀ ਉਮਰ ਹੈ, ਜਿੰਨੀ ਵੀ ਸਾਲ ਵੀ ਤੁਸੀਂ ਨੌਕਰੀ ਕੀਤੀ ਹੈ, ਪੂਰੀ ਇਮਾਨਦਾਰੀ ਨਾਲ?
ਪੂਰੀ ਇਮਾਨਦਾਰੀ ਨਾਲ ਜੀ।
ਅੱਛਾ, ਘਰ ਪਰਿਵਾਰ ਦੇ ਵਿੱਚ ਕੌਣ?
ਘਰ ਪਰਿਵਾਰ ਜੀ ਮੇਰੇ ਵਾਈਫ ਆ ਜੀ, ਚਾਰ ਬੱਚੇ ਨੇ ਮੇਰੇ, ਸਾਰੇ ਵਿਆਹੇ ਨੇ, ਸੈਟਲਮੈਂਟ ਨੇ ਆਪਣੇ। ਹਾਂਜੀ।
ਕਿੰਨੇ ਮੁੰਡੇ ਨੇ?
ਦੋ ਮੁੰਡੇ ਆ, ਦੋ ਲੜਕੀਆਂ ਸਰ।
ਅੱਛਾ, ਤੇ ਜਿਵੇਂ ਮੁੰਡੇ ਹੋ ਗਏ, ਹੁਣ ਤੁਸੀਂ ਰਿਟਾਇਰ ਹੋ ਗਏ, ਉਹ ਰੋਕਦੇ ਨਹੀਂ ਤੁਹਾਨੂੰ ਕਿ ਨਹੀਂ ਰਹਿਣ ਦੋ, ਹੁਣ ਇੰਨੇ ਦਿਨ ਕੰਮ ਕੀਤਾ ਹੈ, ਹੁਣ ਬਹਿ ਜਾਓ ਘਰੇ?
ਤੇ ਨਹੀਂ, ਉਹ ਕਹਿੰਦੇ ਸੀਗੇ, ਪਰ ਮੈਂ ਵੀ ਕਾਕਾ ਵੀ ਮੈਂ ਵਿਹਲਾ ਨਹੀਂ ਰਹਿਣਾ ਚਾਹੁੰਦਾ, ਵੀ ਜਿੰਨਾ ਚਿਰ ਸਰੀਰ ਕੰਮ ਕਰਦਾ ਇਸ ਤੋਂ ਕੰਮ ਲਵੋ।
ਜੀ।
ਤੇ ਉਹਨਾਂ ਨੇ ਮੈਨੂੰ ਆਪਣਾ ਪੂਰਾ ਸਹਿਯੋਗ ਦਿੱਤਾ ਤੇ ਹੁਣ ਤੱਕ ਦਿੰਦੇ ਰਹੇ। ਇਹ ਜਿਹੜੇ ਮੇਰੇ ਵਾਈਫ ਨੇ, ਉਹ ਵੀ ਆਪਣਾ ਪੂਰਾ ਸਹਿਯੋਗ ਦਿੰਦੇ ਨੇ।
ਮਤਲਬ ਮਿਹਨਤ ਦੀ ਕਮਾਈ ਤੇ ਬਹੁਤ ਵਿਸ਼ਵਾਸ ਰੱਖਦੇ ਹੋ?
ਹਾਂਜੀ, ਇਸ ਦੇ ਵਿੱਚ ਇੱਕ ਤਾਂ ਸਕੂਨ ਆ, ਵਧੀਆ ਆਪਣੇ ਮਤਲਬ ਹੈਗਾ ਜੀ।
ਜੀ।
ਹਾਂਜੀ।
ਜ਼ਿੰਦਗੀ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ ਤੁਸੀਂ?
ਇੱਕ ਅੱਛਾ ਖੁਸ਼ਹਾਲ ਹੋ ਰਿਹਾ ਜੀ।
ਜੀ, ਤੇ ਸਾਡੀ ਆਡੀਅੰਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਮੈਂ ਮੈਸੇਜ ਦੇਈ ਜਾਵਾਂਗਾ ਆਪਣਾ, ਦੇਖੋ ਜੀ, ਮਿਹਨਤ ਇਮਾਨਦਾਰੀ ਨਾਲ ਕੰਮ ਕਰੋ, ਖੁਸ਼ ਰਹੋ, ਪਰਿਵਾਰ ਨਾਲ ਖੁਸ਼ ਰਹੋ, ਮਿਲ ਜੁਲ ਕੇ ਰਹੋ, ਇਹ ਕਹਿਣਾ ਜੀ।
ਜੀ। ਜੀ। ਜੀ। ਤੇ ਗੱਲ ਕੀਤੀ ਜਾਵੇ ਕੁਲਚੇ ਛੋਲਿਆਂ ਦੀ, ਕੁਲਚੇ ਛੋਲਿਆਂ ਦਾ ਹੀ ਕਿਉਂ ਸਟਾਰਟਅਪ ਕੀਤਾ? ਜੇ ਗੱਲ ਕੀਤੀ ਜਾਵੇ ਹੋਰ ਵੀ ਬਥੇਰੇ ਫੂਡ ਨੇ, ਲੋਕ ਕੜੀ ਰਾਜਮਾ ਵੇਚ ਰਹੇ ਨੇ ਤੇ ਹੋਰ ਬਥੇਰੀ ਆਈਟਮਸ ਵੇਚ ਰਹੇ, ਛੋਲੇ ਕੁਲਚੇ ਕਿਉਂ ਚੂਜ਼?
ਸਰ, ਮੈਨੂੰ ਇਹੀ ਪਸੰਦ ਆਇਆ ਸੀ, ਮੈਂ ਕਿਹਾ ਵੀ ਚਲੋ ਇੱਕ ਤਾਂ ਬਹੁਤ ਵਧੀਆ ਚੀਜ਼ ਹੈ ਇਹ ਤੇ ਕੰਮ ਵਧੀਆ ਲੱਗਿਆ ਮੈਨੂੰ ਇਹ, ਤੇ ਮੈਂ ਕਰ ਸ਼ੁਰੂ ਕਰਤਾ ਜੀ।
ਮਜ਼ਾ ਆਉਂਦਾ ਹੈ ਇਹ ਕੰਮ?
ਹਾਂਜੀ, ਮਜ਼ਾ ਆਉਂਦਾ ਬਿਲਕੁਲ ਜੀ।
ਸੋ ਜਿਵੇਂ ਕਿ ਅਸੀਂ ਗੱਲ ਕਰ ਲਈ ਹੈ, ਗੱਲ ਸਿਰਫ ਇੱਕ ਮਿਹਨਤ ਤੇ ਕੰਮ ਕਰਨ ਨਾਲ ਹੈ। ਕਹਿੰਦੇ ਵੀ ਮੈਨੂੰ ਮਿਹਨਤ ਕਰਕੇ ਕੰਮ ਕਰਕੇ ਬਹੁਤ ਮਜ਼ਾ ਆਉਂਦਾ ਆ। ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਬਾਰੇ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਹੋਰ ਇਦਾਂ ਦੀ ਅਪਡੇਟ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline.